ਨਰਦੀਪ ਸਿੰਘ ਮੈਂ ਪਿੰਡ ਚੋੜਾ ਕਲੰਦ ਰਹਿੰਦਾ ਰਹਿਣਾ ਮੈਂ ਪਾਵਲਿਪ ਟੂਗੇਮ ਕਰਦਾ ਤੇ ਮੈਂ ਬੈਂਕੋ ਤੇ THAILAND ਦੇ ਵਿੱਚ ਹੋਈ ਸੀਗੀ ਵਰਲਡ ਚੈਂਪੀਅਨਸ਼ਿਪ ਉਹਦੇ ਵਿੱਚੋਂ ਮੇਰਾ 골ਡ ਮੈਡਲ ਆਇਆ ਕਿੰਨੀ ਦੇਰ ਤੋਂ ਕਰ ਰਹੇ ਹੋ ਕਿੱਥੋਂ ਤੱਕ ਪਹੁੰਚ ਗਏ ਨਹੀਂ ਤੁਹਾਡੀ ਕਿੰਨੀ ਕੁ ਮਿਹਨਤ ਮੈਨੂੰ 6 ਸਾਲ ਹੋ ਗਏ ਗੇਮ ਕਰਦਿਆਂ ਨੂੰ ਇਦੋਂ ਤੱਕ ਆਉਣ ਲੱਗਿਆ ਮੈਨੂੰ ਬਹੁਤ ਮਿਹਨਤ ਲੱਗੀ ਮੈਂ ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ ਮੈਂ ਤਿੰਨ ਵਾਰੀ ਇੰਟਰਵਿਊ ਆਇਆ ਫਿਰ ਜੀਰੋ ਤੋਂ ਫਿਰ ਆਪਣੀ ਗੇਮ ਸਟਾਰਟ ਕੀਤੀ ਤੇ ਮੈਨੂੰ ਮੇਰਾ ਪਹਿਲਾ ਕੰਪੀਟੀਸ਼ਨ ਹੋਇਆ ਸੀਗਾ 2021 ਦੇ ਵਿੱਚ ਮੈਨੂੰ ਸੂਰ ਦੀ ਸਰ ਜੋ ਕਿ ਸਕੂਲ ਵੱਲੋਂ ਗਿਆ ਸੀਗਾ ਮੈਂ ਤੇ ਉਸ ਤੋਂ ਬਾਅਦ ਫਿਰ ਮੈਂ ਸਟੇਟ ਖੇਡਣ ਗਿਆ ਡਿਸਟ੍ਰਿਕਟ ਖੇਡੇ ਆ ਫਿਰ ਸਟੇਟ ਖੇਡੇ ਆ ਫਿਰ ਨੈਸ਼ਨਲ ਫਿਰ ਮੈਂ 2025 ਦੇ ਵਿੱਚ ਨੈਸ਼ਨਲ ਕੋਰਟ ਬ੍ਰੇਕ ਕੀਤਾ ਸੀਗਾ 2024 ਦੇ ਵਿੱਚ ਤੇ ਬਾਅਦ ਚ ਅਸੀਂ 2024 ਦੇ ਵਿੱਚ 2024 ਦੀ ਦਸੰਬਰ ਦੇ ਵਿੱਚ ਟ੍ਰਾਇਲ ਹੋਏ ਸੀਗੇ ਜੈਪੁਰ ਇੰਡੀਅਨ ਟੀਮ ਵਾਸਤੇ ਉਹਦੇ ਵਿੱਚੋਂ ਅਸੀਂ 골ਡ ਮੈਡਲ ਲਿਆ ਤੇ ਉਹਦੇ ਥਰੂ ਆਪਾਂ ਕਿ THAILAND ਖੇਡਣ ਗਏ ਕਾਫੀ ini dia ਹਰੂ ਤੋਂ ਜੀ ਆਪਣੀ ਪ੍ਰਾਤਿਕ ਧੰਨ ਰੱਖਦੇ ਰਹੋ ਪਰ ਕਿੰਨਾ ਕਿੰਨਾ ਦਾ ਤੁਹਾਨੂੰ ਸਾਥ ਜਿਵੇਂ ਕਿ ਇਹ ਡੈੱਟ ਲਿਫਟਿੰਗ ਜੋ ਕਿ ਪਾਵਰ ਲਿਫਟਿੰਗ ਹੈ ਮੈਂ ਤੇ ਬਹੁਤ ਜਿਆਦਾ ਟਫ ਹੈ ਇਹਦੇ ਵਿੱਚ ਇੰਜਰੀ ਦੇ ਬਹੁਤ ਜਿਆਦਾ ਚਾਂਸਸ ਨੇ ਜਿਵੇਂ ਕਿ ਬਾਕੀ ਬੈਕ ਇੰਜਰੀ ਲਗਾ ਲਓ ਜਿਵੇਂ ਮੇਰੇ ਵੀ ਹੁਣ ਦੋਨੋਂ ਸ਼ੋਲਡਰ ਤੇ ਇੰਜਰੀ ਹੋਈ ਹੈ ਬੈਕ ਇੰਜਰੀ ਹੋਈ ਹੈ ਤੇ ਖਰਾਕ ਵਗੈਰਾ ਦਾ ਤਾਂ ਪਾਪਾ ਨੇ ਬਹੁਤ ਸਾਥ ਦਿੱਤਾ ਕਿ ਤੱਕ ਹੌਣ ਵਾਸਤੇ ਜਿੰਨਾ ਵੀ ਸਪੋਰਟ ਹੈ ਘਰ ਦੇ ਨੂੰ ਸਪੋਰਟ ਕਰਦੇ ਸਪੋਰਟ ਹੋਣੀ ਚਾਹੀਦੀ ਸਪੋਰਟਸਮੈਨ ਨੂੰ ਫੇਰੀ ਅੱਗੇ ਵੱਸ ਸਕਦਾ ਉਹਨਾਂ ਤੋਂ ਬਿਨਾਂ ਨਹੀਂ ਤੇ ਮੈਨੂੰ ਬਹੁਤ ਸਪੋਰਟ ਮਿਲੀ ਸਕੂਲ ਵਾਲਿਆਂ ਦੀ ਬਹੁਤ ਸ ਜੇ ਤੁਸੀਂ ਮੈਂ ਪਲੱਸ 2 ਪਾਸ ਕੀਤੀ ਹੈ ਮੇਰੇ ਨਾਲ 12 ਦੇਸ਼ਾਂ ਦੀ ਸੀ ਕਿ ਰਾਜਸਥਾਨ ਨੂੰ ਰਾਜਸਥਾਨ ਸਸਕਲ ਜੀ ਮੇਰਾ ਨਾਮ ਤਨਪ੍ਰੀਤ ਸਿੰਘ ਆ ਮੈਂ ਕਲੂਣਾ ਪਿੰਡ ਦਾ ਰਹਿਣ ਵਾਲਾ ਆ ਗੁਰਦਾਸਪੁਰ ਡਿਸਟ੍ਰਿਕਟ ਦਾ ਹਾਂਜੀ ਕੀ ਤੁਸੀਂ ਦੇਖ ਲਈਂ ਤੁਸੀਂ ਜਿਹੜੀ ਹੈ ਇੰਟਰਨੈਸ਼ਨਲ ਚੈਂਪੀਅਨਸ਼ਿਪ ਹਾਂਜੀ ਦੇ ਵਿੱਚ ਰਨਰ ਅਪਰੇ ਹੋ ਇੱਥੇ ਤੱਕ ਪਹੁੰਚਣ ਲਈ ਅੱਜ ਤੱਕ ਤੁਹਾਡੀ ਕਿੰਨੀ ਮਿਹਨਤ ਰਹੀ ਮਿਹਨਤ ਤੇ ਮਤਲਬ ਇਹ ਨਹੀਂ ਮੈਨ ਨਹੀਂ ਸਕਦੇ ਵੀ ਕਿੰਨੀ ਮਿਹਨਤੀ ਇਹ ਤੇ ਬਸ ਜਿਉਂ ਲੱਗੇ ਆ ਉਹਦੇ ਲੱਗੇ ਰਹੇ ਆ ਤੇ ਇਹਦੇ ਵਿੱਚ ਕੋਈ ਵੀ ਦਿਨ ਇਦਾਂ ਦਾ ਨਹੀਂ ਗਿਆ ਜਿਸ ਤੋਂ ਮਤਲਬ ਅਸੀਂ ਜੇਮਸ ਕੀਪ ਕੀਤੀ ਹੋਏ ਟ੍ਰੇਨਿੰਗ ਮਿਸ ਕੀਤੀ ਹੋਏ ਜ਼ਿਆਦਾਤਰ ਤੇ ਇਹ ਜਿਹੜੇ 6 ਮਹੀਨੇ ਲੰਘੇ ਆ ਇਹ 6 ਮਹੀਨਿਆਂ ਵਿੱਚ ਮੇਰੇ ਘਰਦਿਆਂ ਨੂੰ ਵੀ ਪਤਾ ਮੇਰੇ ਘਰਦਿਆਂ ਦਾ ਵੀ ਕੂੜਾ ਸਾਥ ਹੀ ਨਾ ਕੋਈ ਕੰਮ ਬਿਲਕੁਲ ਇੱਕੋ ਚੀਜ਼ ਤੇ ਫੋਕਸ ਸੀ ਗੇਮ ਤੇ ਖਾਣਾ ਪੀਣਾ ਸੌਣਾ ਬਸ ਜਿਹੜੀ ਇਤਨੀ ਹੈ ਜੀ ਕਿੰਨੇ ਦੇਸ਼ਾਂ ਨਾਲ ਤੁਹਾਡਾ ਮੁਕਾਬਲਾ ਹੋਣਾ ਮੇਰਾ ਤੁਹਾਨੂੰ ਕੀ ਕੀ ਦਿੱਕਤਾਂ ਸਭ ਤੋਂ ਟਾਫ ਮੇਰਾ ਮੁਕਾਬਲਾ ਤੇ ਰਿਆਵਾ ਇਟਲੀ ਦੇ ਮੁੰਡੇ ਨਾਲ ਤੇ ਅੱਠਾਂ ਦੇ ਛਾਣਾ ਮੇਰਾ ਮੁਕਾਬਲਾ ਸੀ ਅੱਠ ਪਲੇਅਰ ਸੀ ਮੇਰੇ ਨਾਲ ਅੱਠਾਂ ਦੇ ਸਾਹ ਹਰ ਇੱਕ ਕੰਟਰੀ 'ਚ ਇੱਕ ਪਲੇਅਰ ਹੈ ਇੱਕ ਕੈਟਾਗਰੀ ਦਾ ਤੇ ਜਿਆਦਾ ਦਿੱਕਤ ਉੱਥੇ ਬਾਕੀ ਆਪਣੀ ਆਪਾਂ ਤੇ ਡਾਈਟ ਲੈ ਕੇ ਗਏ ਸੀ ਘਰੋਂ ਜਿੱਦਾਂ ਮਤਲਬ ਪ੍ਰੋਟੀਨ ਵਗੈਰਾ ਹੁੰਦਾ ਆ ਤੇ ਆਊਟ ਆਫ ਕੰਟਰੀ ਜਾ ਕੇ ਤੁਹਾਨੂੰ ਪਤਾ ਇੰਡੀਅਨ ਫੂਡ ਤੇ ਉਥਾਈ ਫੂਡ ਬਸ ਡਾਈਟ 'ਚ ਥੋੜਾ ਬੋਧਾ ਲੱਗਦਾ ਸੀ ਤੇ ਟਫਿੰਗ ਤੇ ਬਸ ਜਦੋਂ ਸਟੇਜ ਤੇ ਲਾਗੇ ਲਿਫਟਾਂ ਲੱਗ ਰਹੀਆਂ ਸੀ ਕੋਈ ਮਤਲਬ ਕਿਸੇ ਚੀਜ਼ ਤੋਂ ਅੱਗੇ ਲੰਘੜਿਆ ਕੋਈ ਸਕੈਟ ਤੋਂ ਵੱਦ ਲਾ ਲਿਆ ਕੋਈ ਕਿਸੇ ਤੋਂ ਮਤਲਬ ਪੂਰੇ ਮਾਈਂਡ ਸੈਟ ਨਾਲ ਮਾਈਂਡ ਪਲਾਨ ਨਾਲ ਕਰਨਾ ਪੈਂਦਾ ਆ ਵੀ ਕਿੰਨੀ ਲਿਫਟ ਲਗੋਣੀ ਉਦੋਂ ਥੋੜਾ ਡਰ ਲੱਗਦਾ ਜਦੋਂ ਕੋਈ ਅੱਗੋਂ ਸਾਡੇ ਨਾਲ ਅੱਗੇ ਲਵਾਦਾ ਕੀ ਸੁਪਨਾ ਤੇ ਮੇਰਾ ਬਸ ਸੁਪਨਾ ਤੇ ਪਹਿਲਾ ਸੁਪਨਾ ਤੇ ਮੇਰਾ ਇਹੀ ਸੀ ਕਿ ਮੈਂ ਜਿੱਤਾਂ ਮੈਂ ਕਰ ਦਿਆਂਦਾ ਨਾ ਰੋਸ਼ਨ ਕਰਾਂ ਜਿਹੜਾ ਗੇਮ ਕਰ ਰਿਹਾ ਸੀ ਜੁਆ ਪੀੜੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੁਆ ਪੀੜੀ ਨੂੰ ਮੇਰਾ ਮੇਰਾ ਆਹੀ ਮੈਸੇਜ ਹੈ ਪੀ ਬਾਕੀ ਕੰਮ ਛੱਡ ਕੇ ਵੇਲਰ ਪੁਣਾ ਛੱਡ ਕੇ ਬਾਕੀ ਜੋ ਵੀ ਨਸ਼ੇ ਪੱਤੇ ਮੈਂ ਕਿਸੇ ਨੂੰ ਮਾਰਾ ਨਹੀਂ ਕਹਿਣਾ ਜੋ ਵੀ ਮਤਲਬ ਤੁਸੀਂ ਆਪੋ ਆਪਨੇ ਜੇ ਕੋਈ ਵੀ ਕੰਮ ਚ ਰੁੱਝੇ ਹੋ ਹਰ ਇੱਕ ਆਪਣੀ ਲਾਈਫ ਨੂੰ ਬਿਜ਼ੀ ਕਰੋ ਫਿਰ ਤੁਹਾਨੂੰ ਮੋਟੀਵੇਸ਼ਨ ਮਿਲੇਗੀ ਵੀ ਤੁਸੀਂ ਸੋਚੋ ਵੀ ਤੁਸੀਂ ਕਰਨਾ ਕੀ ਹੈ ਲਾਈਫ ਚ ਹਰ ਕਿਸੇ ਵੀ ਕੰਮ ਨੂੰ ਲੈ ਕੇ ਕਿਸੇ ਵੀ ਮਤਲਬ ਸਟੱਡੀ ਨੂੰ ਲੈ ਕੇ ਗੇਮ ਨੂੰ ਲੈ ਕੇ ਕਿਸੇ ਵੀ ਪਰਪਸ ਤੇ ਬਿਜ਼ੀ ਹੋ ਜਾਓ ਆਪਣੀ ਲਾਈਫ ਬਿਜ਼ੀ ਕਰੋ ਬਸ ਉਸ ਤੋਂ ਬਾਅਦ ਤੁਹਾਨੂੰ ਕਾਮਯਾਬੀ ਮਿਲੇਗੀ ਜੇ ਇਦਾਂ ਵੇਲਾ ਮਤਲਬ ਫੋਨ ਫਾਂ ਤੇ ਜਾਂ ਉਦਾਂ ਫਿਰ ਕੁਛ ਨਹੀਂ ਸਗੋ ਬੰਦਾ ਡਿਪਰੈਸਡ ਹੀ ਹੁੰਦਾ ਆਪਾਂ ਬਿਜ਼ੀ ਹੋਵਾਂਗੇ ਸਾਡਾ ਹੋਰ ਕਿਸੇ ਪਾਸੇ ਮਨ ਧਿਆਨ ਨਹੀਂ ਰਹੇ ਤੇ ਤੂੰ ਜਿੱਤੇ ਹੋ ਇਕੱਠੀ ਵੀ ਇਸ ਤੋਂ ਹੁੰਦੀ ਸੀ ਕਿ ਸਵਾਮਣੇ ਇਕੱਠੇ ਨਹੀਂ ਨਹੀਂ ਅਸੀਂ ਇੱਕੋ ਸਕੂਲ ਚ ਪੜਦੇ ਹਾਂ ਇਸੇ ਸਕੂਲ ਤੇ ਨਰਸਰੀ ਕੀਤੀ ਆ ਨਰਸਰੀ ਟੂ ਕਲਾਸ ਟੂ ਇਹੀ ਸਕੂਲ ਰਹੇ ਆ ਤੇ ਆਪਾਂ ਇੱਥੇ ਹੀ ਆਨੂੰ ਇਕੱਠਿਆਂ ਨੂੰ ਜਿਮ ਦਾ ਚਸਕਾ ਪਿਆ ਲੱਗੇ ਸਾਡੇ ਜਿਮ ਦੇ ਓਨਰ ਵੀ ਆਏ ਨੇ ਉਹਨਾਂ ਆਪਣੀ ਨਿਊਲੀ ਜਿਮ ਓਪਨ ਕੀਤੀ ਲੱਗੇ ਪਿੰਡ ਤੇ ਉਦੋਂ ਹੀ ਆਪਾਂ ਖੇਡਣ ਗਏ ਆ ਉੱਥੇ ਜਿਮ ਲਾਉਣ ਗਏ ਆ ਤੇ ਬਸ ਉੱਥੋਂ ਹੀ ਬਾਅਦ ਸ਼ੌਂਕ ਪਿਆ ਵੱਧ ਭਾਰ ਚੁੱਕਣਾ ਵੱਧ ਭਾਰ ਚੁੱਕਣਾ ਪਰਿਵਾਰ ਦਾ ਕਿੰਨਾ ਪਰਿਵਾਰ ਦਾ ਤੇ ਮੰਮੀ ਜੀ ਮੇਰੇ ਨਾਲ ਖੜੋਤੇ ਨੇ ਪਰਿਵਾਰ ਦਾ ਤੇ ਇੰਨਾ ਜ਼ਿਆਦਾ ਸਹਿਯੋਗ ਤੇ ਕਹਿ ਨਹੀਂ ਸਕਦੇ ਮੰਮੀ ਪਾਪਾ ਦਾ ਸੇਵਾ ਕਰਦੇ ਆ ਕਦੇ ਵੀ ਕੋਈ ਵੀ ਕਮੀ ਨਹੀਂ ਹੋਣ ਦਿੱਤੀ ਨਾ ਡਾਈਟ ਨੂੰ ਲੈ ਕੇ ਨਾ ਕੋਈ ਇਕਵਿਪਮੈਂਟ ਨੂੰ ਲੈ ਕੇ ਇਹ ਜਿੰਨੀ ਮਹਿੰਗੀ ਗੇਮ ਆ ਯਾਰ ਕੋਈ ਅਫੋਰਡ ਨਹੀਂ ਕਰ ਸਕਦਾ ਕਈ ਪਲੇਅਰ ਤੇ ਬਸ ਇਹਦੇ ਜਿੰਨਾ ਇੱਥੇ ਪੈਸਾ ਲੱਗਦਾ ਉਹਦੇ ਘੜਕੇ ਰਹਿ ਜਾਂਦੇ 25-26000 ਰੁਪਏ ਮਹੀਨੇ ਦੀ ਡਾਈਟ ਤੇ ਬਾਕੀ ਜੋ ਵੀ ਆ ਇਕਵਿਪਮੈਂਟ ਤੇ ਚਲ ਜਾਂਦਾ ਹੋਰ ਸਾਡੇ 6 ਮਹੀਨੇ ਦੀ ਤਿਆਰੀ ਵਿੱਚ 2.5 ਤੇ 3 ਲੱਖ ਰੁਪਏ ਲੱਗ ਗਏ ਤੋਂ ਤੁਸੀਂ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਸਰਕਾਰ ਤੇ ਜ਼ਿਆਦਾਤਰ ਵੀ ਇਹਨਾਂ ਦਵਾਦੀ ਆ ਸਰਕਾਰ ਤੋਂ ਕੀ ਮਨ ਲੱਗਦਾ ਨਹੀਂ ਕਿ ਸਰਕਾਰ ਨੂੰ ਇਸ ਬਾਰੇ ਕੁਝ ਕੰਮ ਕਰਨਾ ਚਾਹੀਦਾ ਹੁਣ ਜਦੋਂ ਤੁਸੀਂ ਸਰਕਾਰ ਤੱਕ ਮੈਸੇਜ ਤੇ ਪਹੁੰਚਿਆ ਹੀ ਆ ਤੇ ਬਾਕੀ ਹੋਰ ਤੇ ਕੁਝ ਨਹੀਂ ਉਹ ਵੀ ਜਾਣਦੇ ਹੀ ਹਾਰੇ ਇੱਕ ਦੇ ਬਲ ਇੰਨੇ ਪਲੇਅਰ ਕਿਹਦੇ ਵਾਸਤੇ ਕਰ ਲਿਆ ਕਿਸੇ ਨੌਕਰੀ ਵਾਸਤੇ ਤੇ ਕਰ ਰਿਹਾ ਤੇ ਬਾਕੀ ਵੇਖੋ ਹੁਣ ਸਾਡੇ ਵੀ ਅੱਗੇ ਕਾਬੀਏ ਤੋਂ ਇਹ ਕੀ ਨੌਕਰੀ ਕਰਨ ਦੀ ਤੇ ਆਪਾਂ ਵੀ ਕਰ ਲਾਂਗੇ ਮੇਰਾ ਨਾਮ ਮਰਜੀਤ ਕੋਰ ਅਤੇ ਬੇਟੇ ਦਾ ਨਾਮ ਮਨਰਦੀਪ ਸਿੰਘ ਜਦੋਂ ਮਨ ਪਤਾ ਲੱਗਾ ਬਹੁਤ ਖੁਸ਼ੀ ਹੋਈ ਐ ਨੂੰ ਆਈ ਤੇ ਵੇਟ ਕਰਦੇ ਸੀ ਕਿ ਕਦੋਂ ਦਾ ਰਿਜ਼ਲਟ ਆਏ ਹਨ ਪਤਾ ਲੱਗੇਗੀ ਮੇਰੇ ਹਨਰਦੇਵदाई ਬਣ ਗਈ ਐ ਕਾਰਜ ਬਹੁਤ ਚੰਗਾ ਸੁਭਾਅ ਬਹੁਤ ਕਦੀ ਕਿਸੇ ਚੀਜ਼ ਤੋਂ ਕੋਈ ਚੀਜ਼ ਨਹੀਂ ਕਦੀ ਮੰਗੀ ਤੇ ਬਹੁਤ ਹਾਂਜੀ ਪਾਪਾ ਇਹਨਾਂ ਦੇ ਬੀਐਸਐਫ ਵਿੱਚ ਐ ਉਹਨਾਂ ਦਾ ਸੱਚੇ ਦਰਸ਼ਕ ਉਹ ਤੇ ਮਤਲਬ ਕੀ ਆ ਵੀ ਬਹੁਤ ਚੰਗੇ ਆ ਬੱਚਿਆਂ ਨੂੰ ਉਹਨਾਂ ਬਹੁਤ ਵਧੀਆ ਲੈਨ ਚ ਪਾਇਆ ਕਿ ਜਦੋਂ ਮੇਰੀ ਬੇਟੀ ਆ ਉਹਨੂੰ ਕੋਰਸ ਤੇ ਪਾਇਆ ਮੈਂ ਵੀ ਰਸ ਕੋਰਸ ਤੇ ਪਾਇਆ ਵੀ ਇਹ ਇਹਦਾ ਮਤਲਬ ਕੀ ਬਹੁਤ ਤਰੀਕੇ ਨਾਲ ਉਹਨੂੰ ਦੱਸਦੇ ਬਹੁਤ ਆਪਣੇ ਪਾਪਾ ਕੋ ਵੀ ਗਲਤੀ ਨਹੀਂ ਕਰਦੇ ਅੱਜ ਵੀ ਦੇਖ ਰਹੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਬਹੁਤ ਜੱਸ ਤੇ ਨੇ ਮੈਨੂੰ ਦੱਸਿਆ ਸੀ ਨਾ ਉਸ ਦਿਨ ਹੀ ਮੈਂ ਕਹਿੰਦਾ ਸੀ ਕਹਿੰਦਾ ਮम्मा ਕੀ ਕਰੰਦੀ ਆ ਮੈਂ ਕਹਾਂ ਬਾਬੇ ਬਾਬਾ ਸ਼੍ਰੀ ਚੰਦ ਨੂੰ ਯਾਦ ਕਰੰਦੀ ਆ ਕਹਿੰਦਾ ਮੰਮਾ ਜੀ ਬਾਬਾ ਸ਼੍ਰੀ ਚੰਦ ਨੇ ਮੇਰੀ ਆਸ ਪੂਰੀ ਕਰਦੀ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਉਸੇ ਵੇਲੇ ਤੇ ਦਾਦਾ ਜੀ ਨੂੰ ਦੱਸ ਦਿੰਦੇ ਤੇ ਦਾਦਾ ਜੀ ਬਹੁਤ ਜ਼ਿਆਦਾ ਖੁਸ਼ ਹੋ ਗਏ ਜੀ ਉਹ ਵੇਟ ਲੈਂਦੇ ਉਹ ਘਰ ਬੜੀ ਟੈਨਸ਼ਨ ਦਿੰਦੇ ਕਦੀ ਆਹ ਬਣਾ ਦੋ ਮੇਰੇ ਕੁਛ ਨਹੀਂ ਸਾਰਾ ਕੁਛ ਏਪੇ ਬਣਾਉਂਦਾ ਇੰਨੇ ਵਿੱਚ ਤੇਲ ਤੂਲ ਜਿਆਦਾ ਨਹੀਂ ਪੋਣਾ ਆਪਣੀ ਹਿਸਾਬ ਨਾਲ ਜੋ ਵੀ ਮੀਟ ਖਾਣਾ ਜੋ ਵੀ ਖਾਣਾ ਇਹ ਆਪਣੇ ਹਿਸਾਬ ਨਾਲ ਖਾਣਾ ਮੈਨੂੰ ਕੁਝ ਨਹੀਂ ਖਾਣਾ ਬਸ ਇੱਕ ਆਂਡੇ ਵਾਲੇ ਵਾਲਾ ਖਾਣਾ ਉਹ ਬਹੁਤ ਜਿਆਦਾ ਖੁਸ਼ੀ ਹੈ ਮੈਂ ਕਦੀ ਇਹਨੂੰ ਸੁੱਤਾ ਨਹੀਂ ਛੱਡਦੀ ਮੈਨੂੰ ਪਤਾ ਵੀ ਇੰਨੀ ਟਾਈਮ ਇਹਨੇ ਸੋਣਾ ਸੋਣਾ ਮੈਂ ਐਸ ਸਕੂਲ ਬਾਰੇ ਇਹ ਕਹਿਣਾ ਚਾਹੁੰਦੀ ਆ ਕਿ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਪੜਾਈ ਬਾਰੇ ਮਤਲਬ ਇਹਨਾਂ ਦੇ ਇਸ ਕੰਮ ਵਾਲਿਆਂ ਨੇ ਮਤਲਬ ਕੋਈ ਕੁਛ ਨਹੀਂ ਕਹਿੰਦੇ ਰੇ ਮਤਲਬ ਕਿ ਬਾਹਰ ਦੂਰ ਨੇੜੇ ਜਾਂਦੇ ਜਾਂਦੇ ਨਾ ਤੇ ਬਿਲਕੁਲ ਵੀ ਕਹਿੰਦੇ ਨਹੀਂ ਲੇ ਕੁਝ ਵੀ ਕੋਈ ਨਹੀਂ ਪੇਪਰ ਜੇ ਭੱਜ ਵੀ ਗਿਆ ਤਾਂ ਨਹੀਂ ਵੇਗਾ ਨਹੀਂ ਪਰ ਸਕੂਲ ਵਾਲਿਆਂ ਦੀ ਬਹੁਤ ਸਪੂਤ ਲਈ ਸਕੂਲ ਦਾ ਸਟਾਫ ਬਹੁਤ ਚੰਗਾ ਜਿਉਂ ਮੈਂ ਬੱਚੇ ਪਾਏ ਮੈਂ ਨਰਸਰੀ ਤੋਂ ਉਹੀ 12ਵੀਂ ਤੱਕ ਇੱਥੇ ਪੜਾਇਆ ਮੇਰੇ ਬੱਚੇ ਦੋਸਤ ਸੀ ਦੋਨੇ ਇਸੇ ਸਕੂਲ ਚ ਪੜੇ ਥੈਂਕ ਯੂ ਸਰ ਮੇਰਾ ਨਾਮ ਡਾਕਟਰ ਸੁਸ਼ਮਨਾ ਮੁੰਸ਼ੀ ਆ सर हमारे स्कूल के लिए बहुत प्राउड मूमेंट है नर्सरी से पढ़ रहे हैं बच्चे करेक्टर डिसिप्लिन वाइज और स्पोर्ट्स वाइज तो पहले से ही इनका इंटरेस्ट था और अभी बहुत खुशी हो रही है और इन्होंने इंटरनेशनल लेवल पर गोल्ड जीता है हमें बहुत ज़्यादा खुशी हो रही है सर इनका जो करेक्टर था डिसिप्लिन वाइज भी ठीक थे करेक्टर वाइज भी पढ़ाई में भी ठीक थे ऑलराउंडर थे और स्पोर्ट्स में तो पहले से ही ये इनका हमेशा प्रैक्टिस करते थे जिम डेली जाते थे कोई उन्होंने नागर नहीं डाला फिर डाइट पे उन्होंने बहुत अपना ध्यान दिया कोचिंग डेली लेते थे तो इसके तो भी बच्चों ने मंगा सर गवर्नमेंट से मैं यही रिक्वेस्ट करूँगी कि इन बच्चों को फैसिलिटीज़ प्रोवाइड करें जैसे कि एयर टिकट्स हैं इन्होंने एयर टिकट्स खुद की निकाली थी तो वो बच्चों को प्रोवाइड की जाए इंस्ट्रूमेंट्स जो इनके वेट लिफ्टिंग वाले जो भी इनके इंस्ट्रूमेंट्स वगैरह यूज़ करते इक्विपमेंट्स वो थोड़े अच्छे क्वालिटी वाइज इनको प्रोवाइड करें डाइट पर इनका ध्यान दें जो भी बच्चों का डाइट का जो भी पैसा वगैरह है तो बच्चों के साथ थोड़ा कॉपरेट करें